ਅੱਜ ਸੁਖਬੀਰ ਸਿੰਘ ਬਾਦਲ ਦੀ ਪੰਜਾਬ ਬਚਾਓ ਯਾਤਰਾ ਬਠਿੰਡਾ ਪਹੁੰਚੀ ਸੀ। ਇਸ ਦੌਰਾਨ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ, ਸਮੂਹ ਵਿੰਗਾਂ ਦੇ ਅਹੁਦੇਦਾਰਾਂ ਅਤੇ ਵਰਕਰਾਂ ਵੱਲੋਂ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ। ਯਾਤਰਾ ਦੀ ਸਫਲਤਾ ਤੋਂ ਬਾਅਦ ਅੱਜ ਆਪਾਂ ਗੱਲਬਾਤ ਕਰਦੇ ਹਾਂ। ਇੱਥੇ ਸਾਡੇ ਨਾਲ ਬੈਠੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਸਰਕਲ ਪ੍ਰਧਾਨ ਬਲਵਿੰਦਰ ਸਿੰਘ ਬੱਲੀ ਜੀ, ਉਹਨਾਂ ਦੇ ਨਾਲ ਰਾਣਾ ਚਹਿਲ ਜੀ, ਭੁਪਿੰਦਰ ਸਿੰਘ ਧਾਲੀਵਾਲ ਭੁੱਪਾ ਜੀ, ਸੀਨੀਅਰ ਮੀਤ ਪ੍ਰਧਾਨ ਪੰਜਾਬ ਅਮਰਿੰਦਰ ਸਿੰਘ ਸੋਢੀ ਜੀ, ਸੀਨੀਅਰ ਅਕਾਲੀ ਆਗੂ ਵਿਕਰਮਜੀਤ ਸਿੰਘ ਸਿੱਧੂ, ਡਾਇਮੰਡ ਖੰਨਾ ਜੀ। ਸੋ ਭਾਜੀ, ਅੱਜ ਜਿਹੜੀ ਯਾਤਰਾ ਹੈ, ਇਸ ਦੇ ਬਾਰੇ ਤੁਹਾਡੇ ਕੀ ਵਿਚਾਰ ਹੈ, ਜਿਹੜੀ ਸਫਲਤਾ ਯਾਤਰਾ ਦੀ ਹੋਈ ਹੈ, ਇੱਥੇ ਸੁਖਬੀਰ ਜੀ ਦਾ ਭਰਵਾਂ ਸਵਾਗਤ ਹੋਇਆ ਹੈ?
ਅੱਜ ਯੂਥ ਦੇ ਵਿੱਚ ਬਹੁਤ ਹੀ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ ਤੇ ਪੰਜਾਬ ਬਠਿੰਡੇ ਦਾ ਯੂਥ ਸਾਰਾ ਅੱਜ ਸੜਕਾਂ ਤੇ ਸੀਗਾ। ਠਾਠਾਂ ਮਾਰਦਾ ਇਕੱਠ ਤੁਸੀਂ ਦੇਖਿਆ ਹੀ ਹੈ, ਰਿਕਾਰਡ ਤੋੜ ਇਕੱਠ ਹੋਇਆ ਤੇ ਇਸ ਨਾਲ ਬਠਿੰਡੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤੀ ਮਿਲੀ ਹੈ। ਤੇ ਇਸ ਤੋਂ ਬਾਅਦ ਭੁਪਿੰਦਰ ਸਿੰਘ ਜੀ ਅੱਗੇ ਦੱਸਣਗੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਬਠਿੰਡਾ ਸ਼ਹਿਰ ਨਿਵਾਸੀਆਂ ਦੇ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇੰਨਾ ਜੋਸ਼ ਦੇ ਨਾਲ ਸੁਖਬੀਰ ਜੀ ਦਾ ਸਵਾਗਤ ਕੀਤਾ, ਤੇ ਬਾਕੀ ਯੂਥ ਦਾ ਤੇ ਸੀਨੀਅਰ ਅਕਾਲੀ ਦਲ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇੰਨਾ ਵਧੀਆ।
ਹਾਂਜੀ ਪ੍ਰਧਾਨ ਜੀ ਬੱਲੀ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਆਪਣਾ ਬੀਬੀ ਵਾਲੇ ਚੌਂਕ ਕੋਲੇ ਪਹੁੰਚੇ ਸੀਗੇ। ਅਸੀਂ ਆਪਦੀਆਂ ਗੱਡੀਆਂ ਦਾ ਕਾਫਲਾ ਲੈ ਕੇ ਉਹਨਾਂ ਦੇ ਉੱਤੇ ਖੂਬ ਫੁੱਲਾਂ ਦੀ ਵਰਖਾ ਕੀਤੀ। ਥਾਂ ਥਾਂ ਹੁੰਦੇ ਹੋਏ ਲੋਕਾਂ ਨੇ ਦੁਕਾਨਾਂ ਤੋਂ ਬਾਹਰ ਆ ਕੇ ਸੁਖਬੀਰ ਜੀ ਦਾ ਬਹੁਤ ਜ਼ਿਆਦਾ ਸਵਾਗਤ ਕੀਤਾ। ਅਸੀਂ ਪੰਜਾਹ ਹਜ਼ਾਰ ਦੀ ਲੀਡ ਤੋਂ ਬਠਿੰਡੇ ਸ਼ਹਿਰ ਦੀ ਐਮ ਪੀ ਬਾਈ ਦੀ ਚੋਣ ਜਿੱਤਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਸਾਰੇ ਬਠਿੰਡਾ ਸ਼ਹਿਰ ਦੇ ਸ਼ਹਿਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਅੱਜ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਵਿੱਚ ਇੱਕ ਹਾਂ ਦਾ ਨਾਅਰਾ ਦਿੱਤਾ ਤੇ ਸੁਖਬੀਰ ਸਿੰਘ ਬਾਦਲ ਦਾ ਇੱਕ ਭਰਵੇਂ ਹੁੰਗਾਰੇ ਨਾਲ ਸਵਾਗਤ ਕੀਤਾ। ਇਸ ਤੋਂ ਪਤਾ ਲੱਗਦਾ ਹੈ ਕਿ ਉਹ ਸਾਰੇ ਨਿਵਾਸੀ ਜਿਹੜੀਆਂ ਇਹ ਗਲਤੀਆਂ ਪੰਜਾਬ ਸਰਕਾਰ ਉਹਨਾਂ ਨਾਲ ਕਰ ਰਹੀ ਆ ਸਾਰਾ ਕੁਛ, ਉਸ ਤੋਂ ਉਹ ਬਹੁਤ ਅੱਕੇ ਪਏ ਨੇ। ਉਹ ਛੇਤੀ ਤੋਂ ਛੇਤੀ ਅਕਾਲੀ ਦਲ ਦੀ ਸਰਕਾਰ ਲਿਆਉਣ ਦੇ ਹੱਕ ਵਿੱਚ ਨੇ। ਅੱਜ ਇਹ ਸਾਬਤ ਹੋ ਗਿਆ ਬਠਿੰਡਾ ਸ਼ਹਿਰ ਵਿੱਚ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਮੁੱਚੀ ਲੀਡਰਸ਼ਿਪ ਦਾ, ਮੇਰੇ ਯੂਥ ਵਾਲੇ ਵੀਰਾਂ ਦਾ ਤੇ ਸਾਰੇ ਸ਼ਹਿਰ ਨਗਰ ਨਿਵਾਸੀ।